ਪੰਜਾਬੀ ਸਿਨੇਮਾ ਅਤੇ ਕਮੇਡੀ ਦੁਨੀਆ ਦੇ ਦਿੱਗਜ ਕਮੇਡੀਅਨ ਮਰਹੂਮ ਜਸਵਿੰਦਰ ਪੱਲਾ ਨੂੰ ਲੈ ਕੇ ਹੁਣ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਵੱਲੋਂ ਉਹਨਾਂ ਨੂੰ ਪਦਮ ਸ਼੍ਰੀ ਨਾਲ ਸਨਮਾਨਿਤ ਕਰਨ ਦੀ ਮੰਗ ਚੁੱਕੀ ਗਈ ਹੈ ਸਤਨਾਮ ਸੰਧੂ ਨੇ ਕਿਹਾ ਕਿ ਜਸਵਿੰਦਰ ਪੱਲਾ ਨੇ ਸਾਲਾਂ ਤੱਕ ਪੰਜਾਬੀ ਫਿਲਮਾਂ ਵਿੱਚ ਹਾਸੇ ਖੁਸ਼ੀ ਅਤੇ ਯਾਦਗਾਰ ਕਿਰਦਾਰ ਪੇਸ਼ ਕੀਤੇ ਨੇ ਉਹਨਾਂ ਨੇ ਸਿਰਫ ਫਿਲਮਾਂ ਵਿੱਚ ਨਹੀਂ ਸਗੋ ਪੰਜਾਬੀ ਮਾਂ ਬੋਲੀ ਨੂੰ ਮਾਣ ਦੇਣ ਵਿੱਚ ਵੀ ਵੱਡਾ ਯੋਗਦਾਨ ਪਾਇਆ ਇਸ ਲਈ ਉਹਨਾਂ ਮੰਗ ਕੀਤੀ ਹੈ ਕਿ ਜਸਵਿੰਦਰ ਪੱਲਾ ਦੀ ਯਾਦ ਵਿੱਚ ਕਲਾ ਕੇਂਦਰ ਬਣਾਇਆ ਜਾਵੇ ਜੋ ਨਵੇਂ ਕਲਾਕਾਰਾਂ ਦੇ ਲਈ ਪ੍ਰੇਰਣਾ ਦਾ ਸਰੋਤ ਬਣੇ ਅੱਜ ਸਤਨਾਮ ਸੰਧੂ ਮਰਹੂਮ ਜਸਵਿੰਦਰ ਪੱਲਾ ਦੇ ਘਰੇ ਪਹੁੰਚੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕੀਤਾ ਅਤੇ ਜਸਵਿੰਦਰ ਪੱਲਾ ਦੀ ਕਲਾ ਹਾਸੇ ਖੁਸ਼ਮਿਜ਼ਾਜ਼ੀ ਅਤੇ ਪੰਜਾਬੀ ਸਿਨੇਮਾ ਲਈ ਉਹਨਾਂ ਦੇ ਅਮੋਲ ਯੋਗਦਾਨ ਦੀ ਪ੍ਰਸ਼ੰਸਾ ਕੀਤੀ ਉਹਨਾਂ ਕਿਹਾ ਕਿ ਜਸਵਿੰਦਰ ਪੱਲਾ ਨੇ ਫਿਲਮਾਂ ਦੇ ਵਿੱਚ ਅਨੇਕਾਂ ਯਾਦਗਾਰ ਕਿਰਦਾਰ ਪੇਸ਼ ਕੀਤੇ ਨੇ ਕਈ ਹਾਸੇ ਮਜ਼ਾਕ ਵਾਲੇ ਤੇ ਕਈ ਗੰਭੀਰ ਉਹਨਾਂ ਕਿਹਾ ਕਿ ਇਹ ਮੰਗ ਉਹਨਾਂ ਦੀ ਯਾਦ ਨੂੰ ਸਨਮਾਨ ਦੇਣ ਦੇ ਲਈ ਬਿਲਕੁਲ ਯੋਗ ਹੈ ਦੇਖੋ ਜਸਵਿੰਦਰ ਪੱਲਾ ਜੀ ਪੰਜਾਬੀਆਂ ਦੇ ਵਿਸ਼ਵ ਭਰ ਦੇ ਵਿੱਚ ਵਸਦੇ ਪੰਜਾਬੀਆਂ ਦੇ ਬਹੁਤ ਹੀ ਹਰਮਨ ਪਿਆਰੇ ਇੱਕ ਆਰਟਿਸਟ ਹੋ ਨਿਬੜਿਆ। ਔਰ ਇਹ ਜਿ ਲੱਗਦਾ ਹੈ ਕਿ ਇਹ ਸਮਾਜ ਦਾ ਘਾਟਾ ਤਾਂ ਹੈ ਹੀ ਪੰਜਾਬੀ ਸਮਾਜ ਦਾ ਲੇਕਿਨ ਅੱਜ ਹਰ ਪੰਜਾਬੀ ਨੇ ਉਹ ਲੱਗਦਾ ਹੈ ਕਿ ਉਹਨੂੰ ਜਾਤੀ ਤੌਰ ਤੇ ਘਾਟਾ ਪਾਇਆ ਗਿਆ। ਹਰ ਪੰਜਾਬੀ ਇਹ ਸੋਚਦਾ ਹੈ ਕਿ ਮੇਰਾ ਕੁਝ ਚਲਾ ਗਿਆ। ਔਰ ਇੰਨਾ ਵੱਡਾ ਪਿਆਰ ਜਿਹੜਾ ਹੈ ਘੱਟ ਲੋਕਾਂ ਦੇ ਨਸੀਬ ਹੋਇਆ। ਔਰ ਇਹ ਤਿੰਨ ਪੀੜੀਆਂ ਦੇ ਹਰਮਨ ਪਿਆਰੇ ਆਰਟਿਸਟ ਹੋ ਨਿਬੜਿਆ। ਇੱਕੋ ਸਮੇਂ ਤੇ ਦਾਦਾ ਵੀ, ਬਾਪ ਵੀ ਔਰ ਪੋਤਾ ਵੀ ਇਹਨਾਂ ਨੂੰ ਪਿਆਰ ਕਰਦੇ ਸੀ ਇਹਨਾਂ ਨੇ ਪੰਜਾਬੀਆਂ ਦੇ ਨਭਜੇ ਨੂੰ ਬਹੁਤ ਅੱਛੀ ਤਰ੍ਹਾਂ ਪਛਾਣਿਆ ਔਰ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਜਦੋਂ ਇਹ ਇਹਨਾਂ ਦਾ ਦੇਹਾਂਤ ਹੋਇਆ ਉਸ ਵੇਲੇ ਸੋਸ਼ਲ ਮੀਡੀਆ ਤੇ ਡਿਜੀਟਲ ਮੀਡੀਆ ਤੇ ਇੱਕ ਹੜ ਆ ਗਿਆ ਲੋਕਾਂ ਦੀਆਂ ਭਾਵਨਾਵਾਂ ਦਾ ਔਰ ਉਹ ਹੜ ਜਦੋਂ ਦਿੱਲੀ ਦੇ ਵਿੱਚ ਪਤਾ ਚੱਲਿਆ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਤੋਂ ਮੈਨੂੰ ਫੋਨ ਆਇਆ ਕਿ ਇਹਨੇ ਬਾਰੇ ਜਾਣਨਾ ਚਾਹੁੰਦੇ ਆ ਕਿ ਇਹ ਆਰਟਿਸਟ ਨੂੰ ਲੋਕ ਇੰਨਾ ਪਿਆਰ ਕਰਦੇ ਕਿਉਂ ਸੀ ਤੇ ਜਦੋਂ ਦੱਸਿਆ ਕਿ ਵੀ ਇਹ ਐਸੇ ਆਰਟਿਸਟ ਸੀ ਜਿਨ੍ਹਾਂ ਨੂੰ ਹਰ ਪੀੜ੍ਹੀ ਦਾ ਹਰ ਵਰਗ ਦਾ ਲੋਕ ਪਿਆਰ ਕਰਦਾ ਹੈ ਤੇ ਉਹਨਾਂ ਨੇ ਫਿਰ ਇਸ ਗੱਲ ਨੂੰ ਸਮਝਦਿਆਂ ਪੰਜਾਬੀਆਂ ਦੀਆਂ ਭਾਵਨਾਵਾਂ ਨੂੰ ਸਮਝਿਆ ਆ ਆਥੋ ਇਹਨਾਂ ਨੂੰ ਜਾਦੀ ਤੌਰ ਤੇ ਫੋਨ ਕਰਕੇ ਸੰਦੇਸ਼ ਵੀ ਦਿੱਤਾ ਔਰ ਮੈਨੂੰ ਇਹ ਲੱਗਾ ਕਿ ਭੱਲਾ ਜੀ ਦੇ ਭੋਗ ਤੇ ਵੀ ਸਾਡੀ ਭਾਰਤ ਸਰਕਾਰ ਵੱਲੋਂ ਜਿਹੜਾ ਇਹਨਾਂ ਦੇ ਦੁੱਖ ਨੂੰ ਸਾਰੇ ਪੰਜਾਬੀਆਂ ਦੇ ਦੁੱਖ ਵਿੱਚ ਜਿਹੜਾ ਸਾਰੇ ਸ਼ਾਮਲ ਹੈਗੇ ਆ ਔਰ ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਟਾ ਹੈ ਲੇਕਿਨ ਅਸੀਂ ਭਾਈ ਸਾਹਿਬ ਨਾਲ ਚਰਚਾ ਕੀਤੀ ਹੈ ਸਾਰਿਆਂ ਨੇ ਬੈਠ ਕੇ ਅੱਜ ਪਰਿਵਾਰ ਨਾਲ ਵੀ ਕੀਤੀ ਹੈ ਕਿ ਦੇਖੋ ਭਾਵਨਾਵਾਂ ਤਾਂ ਸਾਰਿਆਂ ਦੀਆਂ ਹੈਗੀਆਂ ਨੇ ਲੇਕਿਨ ਅਸੀਂ ਭੱਲਾ ਦੀ ਭੱਲਾ ਜੀ ਦੀ ਯਾਦ ਦੇ ਵਿੱਚ ਅਸੀਂ ਕੀ ਕਰ ਇੰਨੀ ਵੱਡੀ ਵਿਰਾਸਤ ਵਾਸਤੇ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਪੰਜਾਬ ਦਾ ਇੱਕ ਐਸਾ ਕਲਾ ਕੇਂਦਰ ਉਹਨਾਂ ਦੇ ਨਾਮ ਤੇ ਉਸਾਰਿਆ ਜਾਵੇ ਉਸ ਦੇ ਵਿੱਚ ਸਾਰਿਆਂ ਦਾ ਸਹਿਯੋਗ ਚਾਹੀਦਾ ਔਰ ਭਾਰਤ ਸਰਕਾਰ ਨਾਲ ਵੀ ਗੱਲ ਕਰਾਂਗੇ ਇਸ ਦੇ ਵਾਸਤੇ ਔਰ ਇਹ ਮੁਹੱਲੇ ਦੇ ਵਿੱਚ ਇੱਕ ਵੀ ਭਾਈ ਸਾਹਿਬ ਇਹ ਗੱਲ ਹੋਈ ਹੈ ਕਿ ਕੋਈ ਐਸਾ ਕਲਾ ਪਵਨ ਹੋਵੇ ਜਿੱਥੇ ਆਉਣ ਵਾਲੀਆਂ ਪੀੜ੍ਹੀਆਂ ਭੱਲਾ ਜੀ ਦੇ ਜੀਵਨ ਤੋਂ ਸਿੱਖ ਲੈਂਦੀਆਂ ਰਹਿਣ ਤੇ ਇਹ ਜਿਹੜੀ ਸਾਡੀ ਵਿਰਾਸਤ ਹੈ ਜਿਹਨੂੰ ਸੰਭਾਲੀਏ ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਅਸੀਂ ਪੰਜਾਬੀਆਂ ਨੇ ਬਹੁਤ ਸ਼ਾਨਦਾਰ ਇਤਿਹਾਸ ਲਿਖਿਆ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਦੇਖ ਲਓਗੇ ਬਹਾਦਰਾਂ ਦਾ ਸਾਹਿਬ ਦਾ ਹਰ ਖੇਤਰ ਦੇ ਵਿੱਚ ਇੱਕ ਵਿਲੱਖਣ ਇਤਿਹਾਸ ਹੈ ਲਿਕਨ ਇਹ ਵੀ ਇੱਕ ਸਤਿਮੰਦਰੀ ਵੀ ਹੈ ਕਿ ਅਸੀਂ ਆਪਣੀ ਵਿਰਾਸਤ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਨਹੀਂ। ਘਟਨਾਵਾਂ ਹੁੰਦੀਆਂ ਹਨ ਸਮੇਂ ਦੇ ਨਾਲ ਅੱਗੇ ਵਧ ਜਾਂਦੇ ਹਨ ਲੇਕਿਨ ਆਪਣੀ ਵਿਰਾਸਤ ਨੂੰ ਸੰਭਾਲਣ ਵਾਸਤੇ ਤਵੱਜੂ ਘਟ ਦਿੱਤੀ ਗਈ ਹੈ। ਔਰ ਅੱਜ ਅਸੀਂ ਸਾਰਿਆਂ ਨੇ ਅੱਜ ਭੱਲਾ ਜੀ ਦੀ ਯਾਦ ਵਿੱਚ ਬੈਠ ਕੇ ਜਿੱਥੇ ਉਹਨਾਂ ਨੂੰ ਯਾਦ ਕੀਤਾ ਉਹਨਾਂ ਦੀਆਂ ਘਟਨਾਵਾਂ ਜ਼ਿੰਦਗੀ ਦੇ ਇਹ ਪਹਿਲੂ ਅਸੀਂ ਚਰਚਾ ਕੀਤੇ ਪਰਿਵਾਰ ਨਾਲ ਮਿਲੇ ਉਹਨਾਂ ਦਾ ਬੇਟੇ ਵੀ ਬਹੁਤ ਅੱਛੇ ਆਰਟਿਸਟ ਨੇ ਉਹਨਾਂ ਨਾਲ ਬੈਠ ਕੇ ਗੱਲਾਂ ਹੋਈਆਂ। ਇਹਨਾਂ ਦੇ ਜ਼ਿੰਦਗੀ ਪਰਦੇ ਸਾਥੀ ਭਾਈ ਸਾਹਿਬ ਨੇ ਇਹਨਾਂ ਨਾਲ ਬੈਠ ਕੇ ਗੱਲਾਂ ਹੋਈਆਂ। ਅਸੀਂ ਇਹੀ ਨਤੀਜੇ ਤੇ ਪਹੁੰਚੇ ਆ ਕਿ ਸਾਨੂੰ ਉਹਨਾਂ ਦੀ ਯਾਦ ਦੇ ਵਿੱਚ ਕੁਝ ਕਰਨਾ ਚਾਹੀਦਾ ਹੈ ਪਰ ਉਸ ਦੇ ਬਾਅਦ ਅਸੀਂ ਮਿਲ ਕੇ ਸਾਰੇ ਯਤਨ ਕਰਾਂਗੇ। ਸਾਨੂੰ ਸਭ ਕਲਾਕਾਰਾਂ ਪਾਈਚਾਰੇ ਵੱਲੋਂ ਆਵਾਜ਼ ਉਠਾਈ ਹੈ ਕਿ ਪਦਮ ਸ਼੍ਰੀ ਜਿਹੜਾ ਇੱਕ ਗੱਲ ਦੀ ਇਹਦੇ ਵਿੱਚ ਤੁਹਾਡੇ ਵੱਲੋਂ ਕੁਝ ਕੀਤਾ ਨਹੀਂ। ਦੇਖੋ ਮੈਨੂੰ ਐਂ ਲੱਗਦਾ ਹੈ ਕਿ ਜਿਹੜੇ ਜਸਵਿੰਦਰ ਭੱਲਾ ਜੀ ਹੈ ਇਹ ਜਿਹੜੇ ਅਵਾਰਡ ਹੁੰਦੇ ਨੇ ਇਹਨਾਂ ਅਵਾਰਡਾਂ ਤੋਂ ਵੱਧ ਪਿਆਰ ਲੈ ਕੇ ਦੁਨੀਆ ਤੋਂ ਗਏ ਆ। ਲੇਕਿਨ ਪਦਮ ਸ਼੍ਰੀ ਸਾਡੇ ਦੇਸ਼ ਦਾ ਇੱਕ ਰਾਸ਼ਟਰੀ ਪਦ ਅ ਦਾ ਸਭ ਤੋਂ ਉੱਚਾ ਅਵਾਰਡ ਹੈ। ਸਨਮਾਨ ਹੈ ਔਰ ਮੈਂ ਮਹਿਸੂਸ ਕਰਦਾ ਕਿ ਜਸਵਿੰਦਰ ਭੱਲਾ ਜੀ ਉਹਦੇ ਵਾਸਤੇ ਬਿਲਕੁਲ ਢੁਕਵੀਂ ਸ਼ਖਸੀਅਤ ਹੈ ਔਰ ਇਹ ਡੇਜ਼ਰਵ ਕਰਦੇ ਆ ਇਹ ਸਨਮਾਨ ਜਿਹੜਾ ਹੈ ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ ਔਰ ਮੇਰੀ ਜਾਤੀ ਤੌਰ ਤੇ ਕੋਸ਼ਿਸ਼ ਹੋਏਗੀ ਕਿ ਮੈਂ ਇਹਨਾਂ ਦਾ ਨਾਮ ਪਦਮ ਸ਼੍ਰੀ ਵਾਸਤੇ ਕਿਉਂਕਿ ਇਸ ਸਾਲ ਤਾਂ ਪਦਮ ਸ਼੍ਰੀ ਦੀਆਂ ਐਪਲੀਕੇਸ਼ਨ ਜਿਹੜੀਆਂ ਨੇ ਉਹ ਹੋ ਚੁੱਕੀਆਂ ਔਰ ਅਸੀਂ ਹਰ ਸਾਲ ਹੀ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਦੀ ਕੋਈ ਸ਼ਖਸੀਅਤ ਉਸ ਦੇ ਵਿੱਚ ਆਵੇ ਪਿਛਲੀ ਵਾਰ ਵੀ ਜਿਹੜੇ ਸਾਡੇ ਸ਼ੋਮਨੀ ਸਾਡੇ ਰਾਗੀ ਸਿੰਘ ਹੈਗੇ ਨੇ ਕੀਰਤਨੀਏ ਸਿੰਘ ਹੈਗੇ ਨੇ ਭਾਈ ਹਰਜਿੰਦਰ ਸਿੰਘ ਜੀ ਉਹਨਾਂ ਨੂੰ ਉਹ ਪਦਮਸ਼ਰੀ ਮਿਲਿਆ ਔਰ ਇਸ ਇੱਕ ਹੈ ਨਿਰਮਲ ਰਿਸ਼ੀ ਨੂੰ ਮਿਲਿਆ ਔਰ ਹਰ ਵਾਰੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬੀ ਸਾਹਿਤ ਵਿੱਚੋਂ ਪੰਜਾਬੀ ਆਰਟਸ ਵਿੱਚੋਂ ਪਦਮਸ਼ਰੀ ਜਿਹੜਾ ਉਹ ਜ਼ਰੂਰ ਮਿਲੇ ਔਰ ਅਗਲੇ ਸਾਲ ਵਾਸਤੇ ਇਹ ਮੈਂ ਮਹਿਸੂਸ ਕਰਦਾ ਕਿ ਮੇਰੀ ਜ਼ਿੰਮੇਵਾਰੀ ਰਹੇਗੀ ਕਿ ਮੈਂ ਭੱਲਾ ਜੀ ਦਾ ਨਾਮ ਬਦਮਸ਼ੀਰੀ ਵਾਸਤੇ ਰਿਕਮੈਂਡ ਕਰਾਂ ਤੇ ਅਸੀਂ ਸਾਰੇ ਮਿਲ ਕੇ ਕੋਸ਼ਿਸ਼ ਕਰੀਏ ਕਿ ਸਨਮਾਨ